ਹਮੇਸ਼ਾ ਹੀ ਕਹਿਣਾ ਕਿ ਜਦ ਕੋਈ ਬੰਦਾ ਨੇਕ ਨੀਤ ਨਾਲ ਔਰ ਪੂਰੇ ਜਜ਼ਬਾਤ ਨਾਲ ਕੰਮ ਕਰਦਾ ਤਾਂ ਪਰਮਾਤਮਾ ਉਹਦੇ ਲਈ ਆਪਣੇ ਆਪ ਰਾਹ ਬਣਾ ਦਿੰਦਾ। ਇਹ ਇੱਕ ਛੋਟਾ ਜਿਹਾ ਰਾਹ ਬਣਿਆ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੱਡਾ ਕਾਰੋਬਾਰ ਕਰੋ। ਔਰ ਇਸੇ ਤਰੀਕੇ ਤੁਸੀਂ ਜਦੋਂ ਕੰਮ ਸ਼ੁਰੂ ਕਰਦੇ ਨਾ, ਜਿਹੜੇ ਨਵੇਂ ਨੌਜਵਾਨ ਨੇ ਉਹਨਾਂ ਨੂੰ ਵੀ ਰੋਜ਼ਗਾਰ ਮਿਲੇ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ ਕਿ ਹਾਂ ਜੋ ਵੀ ਕਸਟਮਰ ਸਾਡੇ ਕੋਲ, ਹਾਂਜੀ ਹਾਂਜੀ, ਸਾਡੇ ਕੋਲ ਸਰ ਬਿੱਲ ਪੇਮੈਂਟ ਹੈ ਜੀ।
ਅੱਛਾ, ਇਹ ਦੱਸੋ ਸਰਵਿਸਿਜ਼ ਕਿਹੜੀਆਂ ਚੱਲਦੀਆਂ ਤੁਹਾਡੇ ਕੋਲ?
ਨਿਊ ਕਨੈਕਸ਼ਨ ਅਗਰ ਕਸਟਮਰ ਨੇ ਲੈਣਾ ਹੈ ਕੋਈ ਵੀ ਦਾ, ਵੋਡਾਫੋਨ ਆਈਡੀਆ ਦਾ, ਉਹ ਵੀ ਮਿਲ ਜਾਂਦਾ ਹੈ। ਰਿਚਾਰਜ ਕਰਵਾਉਣਾ, ਸਿਮ ਚੇਂਜ ਕਰਾਉਣੀ, ਕੋਈ ਸਿਮ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਆ, ਉਹਦਾ ਵੀ। ਪੋਸਟਪੇਡ ਨੰਬਰ ਆਪਣੇ ਜ਼ਿਆਦਾ ਮੇਨ ਜਿਹੜਾ ਹੈਗਾ, ਆਪਾਂ ਪੋਸਟਪੇਡ ਨੰਬਰ ਦੀ ਜ਼ਿਆਦਾ ਸੇਲਿੰਗ ਹੁੰਦੀ।
ਸਾਰੀਆਂ ਦੇਖਦੇ ਆ, ਕਹਿੰਦੇ ਨੰਬਰ ਇੱਕ ਵਾਰ ਫੇਰ ਬੋਲੋ।
ਹਾਂ ਹਾਂ ਇਹ ਨੰਬਰ ਮੈਂ ਨਹੀਂ ਬੋਲਦਾ।
ਕਈ ਵਾਰੀ ਨਾ ਤੁਸੀਂ ਜਦ ਨੰਬਰ
ਅੱਜ ਮੈਂ ਆਪਣੇ ਵੱਲੋਂ ਤੇ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਵੀਰ ਜਤਿੰਦਰ ਜੀ ਨੂੰ, ਜਿਨ੍ਹਾਂ ਨੇ ਅੱਜ Nawanshahr ਚੰਡੀਗੜ੍ਹ ਰੋਡ ਉੱਤੇ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਸਾਹਮਣੇ ਬਿਲਕੁਲ VI ਦਾ ਮਿੰਨੀ ਸਟੋਰ ਖੋਲ੍ਹ ਕੇ ਆਪਣੇ ਨਵੇਂ ਕਾਰੋਬਾਰ ਦੀ ਸ਼ੁਰੂਆਤ ਕੀਤੀ ਹੈ। ਸੋ ਮੈਂ ਆਪਣੇ ਵੱਲੋਂ, ਸਮੁੱਚੇ ਆਪਣੇ ਪਰਿਵਾਰ ਵੱਲੋਂ ਇਹਨਾਂ ਨੂੰ ਇਹਨਾਂ ਦੇ ਕਾਰੋਬਾਰ ਦੇ ਲਈ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਣ ਆਇਆ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਮਾਲਕ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ ਔਰ ਇਹਨਾਂ ਦਾ ਜਿਹੜਾ ਕਾਰੋਬਾਰ ਆ ਉਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਸੋ ਮੇਰੇ ਨਾਲ ਵੱਡੇ ਭਾਜੀ ਦਿਨੇਸ਼ ਸੂਰੀ ਜੀ ਵੀ ਇਹਨਾਂ ਨੂੰ ਵਿਸ਼ੇਸ਼ ਤੌਰ 'ਤੇ ਜਿਹੜੀ ਮੁਬਾਰਕਬਾਦ ਦੇਣ ਆਏ ਨੇ। ਸੋ ਸਾਡੇ ਸਾਰਿਆਂ ਵੱਲੋਂ ਭਾਜੀ ਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਵੀਰ ਜਤਿੰਦਰ ਹੋਣਾ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸ਼ੁਭ ਕਾਮਨਾਵਾਂ। ਔਰ ਇਹਨਾਂ ਨੇ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ, ਪਰਮਾਤਮਾ ਕਰੇ ਕੰਮ ਵਧੇ, ਇੱਜ਼ਤ ਵਧੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਚੰਡੀਗੜ੍ਹ ਰੋਡ ਹੈ ਨਾ ਜੀ, ਨਵੇਂ ਸ਼ਹਿਰ ਦੇ ਸਿਰ ਦਾ ਇੱਕ ਤਰ੍ਹਾਂ ਦਾ ਤਾਜ ਹੈ ਔਰ ਇੱਥੇ ਕੋਈ ਪਾਰਕਿੰਗ ਦੀ ਦਿੱਕਤ ਵੀ ਨਹੀਂ ਹੈ। ਬਾਕੀ ਵੀਰ ਉਹਨਾਂ ਦੀ ਗੱਲ ਕਰੀਏ ਤਾਂ 2-3 ਵਾਰ ਮੀਟਿੰਗਸ ਹੋਈਆਂ ਸਾਡੀਆਂ ਔਰ ਵੀਰ ਹੁਣੀ ਬਹੁਤ ਫਾਸਟ ਨੇ। ਜਿੱਦਾਂ VI ਦਾ ਜਿਹੜਾ ਕਨੈਕਸ਼ਨ ਬਹੁਤ ਫਾਸਟ ਹੈ ਨਾ, ਇਹਨਾਂ ਦੀ ਕਨੈਕਟੀਵਿਟੀ ਬਹੁਤ ਫਾਸਟ ਹੈ, ਬੜੇ ਇਮਾਨਦਾਰ ਨੇ, ਨੇਕ ਨੇ। ਦੇਖੋ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜਦੋਂ ਕੋਈ ਬਿੱਲ ਪੇ ਕਰਦਾ, ਉਹਦੇ ਮਨ 'ਚ ਕਿਤੇ ਨਾ ਕਿਤੇ ਡਾਊਟ ਰਹਿੰਦਾ ਕਿ ਯਾਰ ਮੇਰੇ ਪੈਸੇ ਪਹੁੰਚ ਵੀ ਗਏ ਕਿ ਨਹੀਂ। ਤਾਂ ਤੁਸੀਂ ਇਹਨਾਂ 'ਤੇ ਭਰੋਸਾ ਕਰ ਸਕਦੇ ਹੋ, ਇਮਾਨਦਾਰ ਨੇ, ਪਰਿਵਾਰ ਬਹੁਤ ਚੰਗਾ। ਔਰ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਕਿ ਜਦ ਕੋਈ ਬੰਦਾ ਨੇਕ ਨੀਤ ਨਾਲ ਔਰ ਪੂਰੇ ਜਜ਼ਬਾਤ ਨਾਲ ਕੰਮ ਕਰਦਾ ਤਾਂ ਪਰਮਾਤਮਾ ਉਹਦੇ ਲਈ ਆਪਣੇ ਆਪ ਰਾਹ ਬਣਾ ਦਿੰਦਾ। ਇਹ ਇੱਕ ਛੋਟਾ ਜਿਹਾ ਰਾਹ ਬਣਿਆ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੱਡਾ ਕਾਰੋਬਾਰ ਕਰੋ। ਔਰ ਇਸੇ ਤਰੀਕੇ ਤੁਸੀਂ ਜਦੋਂ ਕੰਮ ਸ਼ੁਰੂ ਕਰਦੇ ਨਾ, ਜਿਹੜੇ ਨਵੇਂ ਨੌਜਵਾਨ ਨੇ ਉਹਨਾਂ ਨੂੰ ਵੀ ਰੋਜ਼ਗਾਰ ਮਿਲਦਾ, ਸ਼ਹਿਰ ਨੂੰ ਸਹੂਲਤ ਤਾਂ ਮਿਲਦੀ ਹੈ, ਨੌਜਵਾਨਾਂ ਨੂੰ ਵੀ ਰੋਜ਼ਗਾਰ ਮਿਲਦਾ। ਤੇ ਬਸ ਜਿਵੇਂ ਭਾਜੀ ਉਹਨਾਂ ਨੇ ਕਿਹਾ, ਕਾਰੋਬਾਰ ਵਧੇ, ਇੱਜ਼ਤ ਵਧੇ, ਨਾਮ ਵਧੇ, ਤਰੱਕੀ ਹੋਵੇ, ਬਰਕਤਾਂ ਹੋਣ, ਇਹਨਾਂ ਨੂੰ ਖੁਸ਼ੀ ਮਿਲੇ, ਪਰਿਵਾਰ ਨੂੰ ਖੁਸ਼ੀ ਮਿਲੇ। ਔਰ ਨਾਮ ਤੁਸੀਂ ਕੀ ਰੱਖਿਆ?
JT enterprise.
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਸਾਰੇ ਕੰਪਲੀਟ ਕਰਤੇ।
ਹਾਂ, ਦੇਖੋ, ਪੂਰਾ ਸ਼ਹਿਰ ਹੀ ਤੁਹਾਡਾ ਪਰਿਵਾਰ ਬਣਿਆ।
ਸਾਰੇ ਕੰਮ। ਹਾਂਜੀ ਹਾਂਜੀ।
ਔਰ ਮੈਂ ਜਿੰਨੇ ਮੇਰੇ ਭੈਣ ਭਰਾ ਮੈਨੂੰ ਪਿਆਰ ਕਰਦੇ ਆ, ਜ਼ਰੂਰ ਬੇਨਤੀ ਕਰੂੰਗਾ ਇੱਕ ਵਾਰੀ ਬਾਈ ਹੁਣਾਂ ਕੋਲ ਆਓ, ਇਹਨਾਂ ਨੂੰ ਸੇਵਾ ਦਾ ਮੌਕਾ ਦਿਓ ਔਰ ਇਹਨਾਂ ਦੀ ਕਿਸਮਤ ਇਹਨਾਂ ਦੀ ਵੋਡਾਫੋਨ ਸਿਮ ਵਾਂਗ ਜਿਹੜੀ ਹੈ ਚਮਕ ਜਾਵੇ। ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਸ਼ੁਭਕਾਮਨਾਵਾਂ।
ਮੈਨੂੰ ਜ਼ਿਆਦਾ ਕੁਝ ਬੋਲਣਾ ਤਾਂ ਆਉਂਦਾ ਨਹੀਂ, ਬਸ ਮੈਂ ਇਹੀ ਕਹੂੰਗਾ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ ਕਿ ਹਾਂ ਜੋ ਵੀ ਕਸਟਮਰ ਸਾਡੇ ਕੋਲ।
ਅੱਛਾ, ਇਹ ਦੱਸੋ ਸਰਵਿਸਿਜ਼ ਕਿਹੜੀਆਂ ਚੱਲਦੀਆਂ ਤੁਹਾਡੇ ਕੋਲ?
ਹਾਂਜੀ ਹਾਂਜੀ। ਸਾਡੇ ਕੋਲ ਸਰ ਬਿੱਲ ਪੇਮੈਂਟ ਹੈ ਜੀ, ਨਿਊ ਕਨੈਕਸ਼ਨ ਅਗਰ ਕਸਟਮਰ ਨੇ ਲੈਣਾ ਹੈ ਕੋਈ ਵੀ ਦਾ, ਵੋਡਾਫੋਨ ਆਈਡੀਆ ਦਾ, ਉਹ ਵੀ ਮਿਲ ਜਾਂਦਾ ਹੈ। ਰਿਚਾਰਜ ਕਰਵਾਉਣਾ, ਸਿਮ ਚੇਂਜ ਕਰਾਉਣੀ, ਕੋਈ ਸਿਮ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਆ, ਉਹਦਾ ਵੀ। ਪੋਸਟਪੇਡ ਨੰਬਰ ਆਪਣੇ ਜ਼ਿਆਦਾ ਮੇਨ ਜਿਹੜਾ ਹੈਗਾ, ਆਪਾਂ ਪੋਸਟਪੇਡ ਨੰਬਰ ਦੀ ਜ਼ਿਆਦਾ ਸੇਲਿੰਗ ਹੁੰਦੀ ਆ। ਪ੍ਰੀਪੇਡ ਨੰਬਰ, VIP number ਕਿਸੇ ਨੇ ਅਗਰ ਲੈਣਾ ਤਾਂ ਉਹ ਆਪ ਸਾਡੇ ਨਾਲ ਸੰਪਰਕ ਕਰ ਸਕਦਾ ਜੀ, ਉਹ ਨੰਬਰ ਉੱਪਰ ਦਿੱਤਾ ਜੀ।
ਨਹੀਂ, VIP ਨੰਬਰ ਫਿਰ ਮੰਤਰੀਆਂ ਸੰਤਰੀਆਂ ਨੂੰ ਦਿੰਦੇ ਕਿ ਆਮ ਬੰਦੇ ਨੂੰ ਵੀ ਦੇ ਦਿੰਦੇ ਆ?
ਨਹੀਂ, ਆਮ ਬੰਦਾ ਵੀ ਲੈ ਸਕਦਾ ਜੀ, ਇਹ ਨਹੀਂ ਹੈਗਾ ਮੰਤਰੀ ਵਾਲਾ ਕੰਮ ਉਹ ਨਹੀਂ ਹੈ। ਬਸ ਜੋ ਵੀ ਜੇ ਕਿਸੇ ਨੂੰ ਚੋਇਸੇਬਲ ਨੰਬਰ, ਜਿਹਨੂੰ ਆਪਾਂ ਕਹਿੰਦੇ VIP ਹੋ ਗਿਆ ਜਾਂ ਚੋਇਸੇਬਲ ਨੰਬਰ ਹੋ ਗਿਆ, ਉਹ ਆਪਾਂ ਦਿੰਦੇ ਆ ਜੀ ਨਾਲ ਉਹਦੇ।
ਦੋ ਨੰਬਰ ਇਹਨਾਂ ਲਈ ਰੱਖ ਲਿਓ ਰਿਜ਼ਰਵ ਜਿਹੜਾ ਪਰਸਨ ਦਾ
ਠੀਕ ਹੈ। ਹਾਂਜੀ, ਬਿਲਕੁਲ ਬਿਲਕੁਲ ਜੀ, ਠੀਕ ਜੀ। ਅਤੇ ਬਾਕੀ ਜਿੰਨੀਆਂ ਵੀ ਆਪਾਂ ਨੂੰ ਕੋਈ ਨੈਟਵਰਕ ਦੀ ਪ੍ਰੋਬਲਮ ਆਉਂਦੀ ਆ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਸਿਮ ਦੇ ਅੰਦਰ ਕੋਈ ਸਮੱਸਿਆ ਆਉਂਦੀ ਆ, ਕਿਸੇ ਨੰਬਰ ਪੋਰਟ ਕਰਾਉਣਾ ਜਾਂ ਕੋਈ ਸਿਮ ਨਹੀਂ ਚੱਲ ਰਹੀ ਹੈਗੀ, ਅਤੇ ਹਰੇਕ ਤਰ੍ਹਾਂ ਦੀ ਆਪਾਂ ਇਹਦੀ ਸਰਵਿਸ ਦੇ ਦੀ ਆ ਜੀ।
ਇੱਕ ਉਹ ਵੀ ਦੱਸ ਦਿਓ ਕਿ ਇਮਾਨਦਾਰੀ ਨਾਲ ਕੰਮ ਹੋਏਗਾ, ਬੇਫਿਕਰ ਹੋ ਕੇ ਜਾ ਸਕਦੇ।
ਬਿਲਕੁਲ ਇਮਾਨਦਾਰੀ ਨਾਲ ਜੇ ਕੋਈ ਕਸਟਮਰ ਦਾ ਕੋਈ ਬਿੱਲ ਪੇਮੈਂਟ ਦੀ ਪ੍ਰੋਬਲਮ ਆਉਂਦੀ ਆ, ਸਾਡੇ ਕੋਲ ਆ ਕੇ ਬਿੱਲ ਪੇਮੈਂਟ ਉਹਨੂੰ ਬਕਾਇਦਾ ਰਸੀਦ ਦਿੱਤੀ ਜਾਊਗੀ ਜੀ, ਬਕਾਇਦਾ ਉਹਦਾ ਨਾਮ, ਉਹਦੀ ਅਮਾਊਂਟ ਲਿਖੀ ਜਾਏਗੀ। ਪਲੱਸ ਜੇ ਕੋਈ ਔਨਲਾਈਨ ਪੇਮੈਂਟ ਇੱਥੇ ਆ ਕੇ ਕਰਨਾ ਚਾਹੁੰਦਾ ਹੈ ਤਾਂ ਉਹਦੀ ਵੀ ਉਹਨੂੰ ਔਨਲਾਈਨ ਰਿਸਿਪਟ ਉਹਨੂੰ ਫੋਨ ਦੇ ਵਿੱਚ ਉਹਦੀ ਫੋਟੋ ਖਿੱਚ ਕੇ ਜਾਂ ਉੱਥੇ ਪ੍ਰਿੰਟ ਆਊਟ ਕਰਾ ਕੇ ਸਾਡੇ ਕੋਲ ਲੈ ਕੇ ਜਾ ਸਕਦਾ ਜੀ।
ਭਰੋਸਾ ਕਰ ਸਕਦੇ ਆ। ਗੁੱਡ।
ਬਿਲਕੁਲ ਭਰੋਸਾ ਕਰ ਸਕਦੇ ਆ ਜੀ, ਕੋਈ ਵੀ ਪ੍ਰੋਬਲਮ ਤੁਹਾਨੂੰ ਨਹੀਂ ਆਏਗੀ।
ਦੇਖੋ, ਤਾਕਤਵਰ ਬੰਦਾ ਡਰਨ ਦੀ ਲੋੜ ਨਹੀਂ, ਜਿੰਨਾ ਮਰਜ਼ੀ ਕਹਿ ਲਵੇ ਹੈ।
ਬਾਕੀ
ਉੱਦਾਂ ਬੰਦਾ ਤਾਕਤਵਰ ਪਰ ਸਲੋ ਨਹੀਂ, ਐਕਟਿਵ ਬਹੁਤ ਹੈ, ਐਕਟਿਵ ਬਹੁਤ ਹੈ।
ਜੀ ਜੀ
ਨਹੀਂ, ਸਹੀ ਹੈ ਜੀ।
ਔਰ ਉਮੀਦ ਕਰਦੇ ਭਾਈ ਚੜ੍ਹਦੀ ਕਲਾ ਚ ਰਹੋ ਔਰ ਤਰੱਕੀਆਂ ਹੋਣ, ਬਰਕਤਾਂ ਹੋਣ।
ਬਿਲਕੁਲ ਸਰ, ਬਿਲਕੁਲ ਜੀ,
ਤੁਸੀਂ ਸ਼ਹਿਰ ਨੂੰ ਵੀ ਸਹੂਲਤ ਦਿਓ, ਰੋਜ਼ਗਾਰ ਵੀ ਦਿਓ ਤੇ ਆਪਣੇ ਪਰਿਵਾਰ ਨੂੰ ਵੀ ਚੰਗਾ ਜੀਵਨ ਦਿਓ।
ਬਿਲਕੁਲ ਸਰ। ਬਾਕੀ ਜੇ ਕਿਸੇ ਨੂੰ ਜੋਬ ਦੀ ਲੋੜ ਹੈਗੀ ਜੀ, ਫਿਲਹਾਲ ਮੇਰੇ ਕੋਲ ਰਿਕੁਆਇਰਮੈਂਟ ਹੈ, ਸਟਾਫ ਰੱਖਣਾ ਹੈ, ਰਿਕੁਆਇਰਮੈਂਟ ਹੈਗੀ ਆ, ਜੇ ਕੋਈ ਆ ਮੇਰੇ ਨਾਲ ਆ ਕੇ ਸੰਪਰਕ ਕਰ ਸਕਦਾ ਜੀ।
ਵੈਰੀ ਗੁੱਡ।
ਨੰਬਰ ਬੋਰਡ ਦੇ ਉੱਪਰ ਵੀ ਲਿਖਿਆ ਹੋਇਆ ਆ, ਬਾਕੀ ਮੈਂ ਨੰਬਰ ਮੈਂਸ਼ਨ ਵੀ ਕਰ ਦਿੰਦਾ ਆ।
ਬੋਲ ਕੇ ਦੱਸ ਦਿਓ। ਬੋਲ ਕੇ ਦੱਸ
ਬੋਲ ਕੇ ਦੱਸ ਦਿਓ।
7037100014, 8195962345 ਨੰਬਰ ਹੈਗਾ ਆਪਣਾ ਜੀ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੋਬ ਦੇ ਲਈ ਆਪਾਂ ਨੂੰ।
ਇੱਕ ਵਾਰ ਫੇਰ ਰਿਪੀਟ ਕਰ ਦਿਓ।
8195962345 7037100014।
ਗੁੱਡ।
ਚਲੋ, ਬਹੁਤ ਬਹੁਤ।
ਇਹ ਸਾਨੂੰ ਬਹੁਤ।
ਜੀ ਜੀ।
ਬਾਕੀ ਜੋ ਆਪਣੇ ਸੂਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜੋ ਸਾਡੇ ਮੇਰੇ ਇੱਕ ਕਹਿਣ ਦੇ ਉੱਪਰ ਆਏ ਆ, ਪਰ ਮੀਟਿੰਗਾਂ ਤਾਂ ਸਾਨੂੰ ਕਈ ਕਰਨੀਆਂ ਪਈਆਂ ਇਹਨਾਂ ਨਾਲ, ਤੇ ਜਲਵਾਹਾ ਸਾਹਿਬ ਨੂੰ ਅਸੀਂ ਇੱਕ ਵਾਰੀ ਇਹਨਾਂ ਨੂੰ ਕਿਹਾ ਤੇ ਇਹ ਬਿਲਕੁਲ ਪਧਾਰੇ ਆ ਜੀ, ਇਹਨਾਂ ਨੂੰ ਦੁਬਾਰਾ ਸਾਨੂੰ ਕਹਿਣ ਦੀ ਲੋੜ ਨਹੀਂ ਪਈ ਜੀ।
ਨਹੀਂ, ਕੋਈ ਗੱਲ
ਬਿਲਕੁਲ
ਦਿਲੋਂ ਧੰਨਵਾਦ ਜੀ।
ਗੱਲ ਹੈ ਮਾਮਾ ਜੀ, ਸ਼ੁਰੂ ਕਰਨ ਲੱਗੇ ਉਸ ਤੋਂ ਪਹਿਲਾਂ ਮੈਨੂੰ ਲੱਗਦਾ ਵੀਡੀਓ ਤੁਸੀਂ ਸਾਰੀਆਂ ਦੇਖਦੇ ਆ, ਕਹਿੰਦੇ
ਹਾਂਜੀ,
ਹਾਂ ਹਾਂ।
ਨੰਬਰ ਇੱਕ ਵਾਰ ਫੇਰ ਬੋਲ।
ਇਹ ਨੰਬਰ ਮੈਂ ਨਹੀਂ ਬੋਲ ਸਕਦਾ।
ਕਈ ਵਾਰੀ ਨਾ ਤੁਸੀਂ ਜਦ ਨੰਬਰ ਬੋਲਦੇ ਆ, ਸਮਝ ਨਹੀਂ ਆਉਂਦਾ, ਸਮਝਦੇ ਆ, ਦੁਬਾਰਾ ਫੇਰ ਦੱਸਣਾ ਪੈਂਦਾ ਆ, ਦੁਬਾਰਾ ਫੇਰ ਦੱਸਣਾ ਪੈਂਦਾ।
ਨਹੀਂ, ਇਹ ਨੰਬਰ ਮੇਰੇ ਮਤਲਬ ਸੈੱਟ ਤੇ ਨਹੀਂ ਹੈਗੇ, ਉਹਨਾਂ ਦਾ ਚੜੇ ਹੋਏ ਆ ਆਲਰੇਡੀ। ਜਿੱਦਾਂ ਮੈਨੂੰ ਆਪਣਾ ਨੰਬਰ ਪਤਾ, ਪਰ ਮੈਨੂੰ ਇਹ ਨੰਬਰ ਨਹੀਂ ਚੜੇ ਹੋਏ। ਮੈਂ ਵਿਸ਼ੇਸ਼ ਤੌਰ 'ਤੇ ਜਲਵਾਹਾ ਸਾਹਿਬ, ਸੂਰੀ ਸਾਹਿਬ ਦਾ ਧੰਨਵਾਦ ਕਰਦਾ। ਇਹਨਾਂ ਨੇ ਸਾਡੇ ਲਈ ਬਹੁਤ ਰੁਝੇਵੇਂ ਵਿੱਚੋਂ ਕੱਢ ਕੇ ਸਾਡੇ ਲਈ ਟਾਈਮ ਕੱਢਿਆ, 10 ਮਿੰਟ ਸਾਡੇ ਕੋਲ। ਬਹੁਤ ਬਹੁਤ ਮਿਹਰਬਾਨੀ ਤੇ ਸ਼ੁਕਰੀਆ। ਬਾਕੀ ਮੇਰਾ ਭਾਂਜਾ ਜਤਿੰਦਰ ਸਿੰਘ, ਇਹਨਾਂ ਨੇ ਕੰਮ ਸ਼ੁਰੂ ਕੀਤਾ। ਮੈਂ ਆਸ ਕਰਦਾ, ਵਾਹਿਗੁਰੂ ਬੇਨਤੀ ਕਰਦਾ ਸੱਚੇ ਪਾਤਸ਼ਾਹ ਇਹਦਾ ਜਿਹੜਾ ਕੰਮ ਆ ਇਹ ਸਿਰੇ ਚੜ੍ਹੇ ਵਧੀਆ ਤਰ੍ਹਾਂ, ਇਹਨੂੰ ਇਹਦੀ ਡੀਲਿੰਗ ਵਧੀਆ ਹੋਵੇ ਤੇ ਪਰਮਾਤਮਾ ਕਰੇ ਜਿਹੜੇ ਆ ਹੈਗੇ ਆ ਕਸਟਮਰ ਇਹ ਵੱਧ ਤੋਂ ਵੱਧ ਆਉਣ ਤੇ ਵੱਧ ਤੋਂ ਵੱਧ ਮੌਕਾ ਦੇਣ। ਬਾਕੀ ਮੈਂ ਇਹਦੀ ਗਰੰਟੀ ਲੈਂਦਾ ਵੀ ਇਹ ਇੱਕਦਮ ਸਾਫ਼ ਬੰਦਾ ਆ, ਦਿਲੋਂ ਸਾਫ਼ ਆ, ਕੋਈ ਇਸ 'ਤੇ ਉਹ ਨਹੀਂ, ਜੋ ਵੀ ਕੰਮ ਹੋਊਗਾ ਇੱਕਦਮ ਵਧੀਆ ਕੰਮ ਹੋਊਗਾ, ਕਿਸੇ ਤਸੱਲੀ ਬਖਸ਼ ਕੰਮ ਆ। ਜੋ ਵੀ ਬਿੱਲ ਪੇ ਕਰਨਾ, ਕਿਸੇ ਤਰ੍ਹਾਂ ਦਾ ਵੀ ਕੋਈ ਹੈਗਾ, ਕੋਈ ਕਨੈਕਸ਼ਨ ਲੈਣਾ ਕੋਈ ਵੀ ਆ, ਇਹ ਇਹਦੇ ਵੱਲੋਂ ਪੂਰੀ ਗਰੰਟਡ ਆ, ਕੋਈ ਇੱਦਾਂ ਦੀ ਹੈ ਨਹੀਂ ਗੀ। ਹਰ ਇੱਕ ਬੰਦਾ, ਮੈਂ ਬੇਨਤੀ ਕਰਦਾ ਮੀਡੀਆ ਰਾਹੀਂ ਵੀ ਇਹਨਾਂ ਨੂੰ ਮੌਕਾ ਦਿਓ ਸੇਵਾ ਦਾ, ਤਾਂ ਕਿ ਅੱਗੇ ਇਹ ਵੱਧ ਸਕਣ। ਠੀਕ ਹੈ ਕਿ ਬਾਹਰ ਸਾਡੇ ਬੱਚੇ ਜਾਂਦੇ ਆ, ਅਸੀਂ ਚਾਹੁੰਦੇ ਹਾਂ ਸਾਡੇ ਇੱਥੇ ਹੀ ਬੱਚੇ ਐਫਰਟ ਕਰਨ, ਇੱਥੇ ਹੀ ਕੋਈ ਕਾਰੋਬਾਰ ਖੋਲ੍ਹਣ, ਤਰੱਕੀਆਂ ਕਰਨ, ਤਾਂ ਕਿ ਜਿਹੜੇ ਪ੍ਰਵਾਸੀ ਆ ਸਾਡੇ ਕੋਲ ਇੱਥੇ ਜ਼ਿਆਦਾ ਤਾਦਾਦ ਵਿੱਚ ਹੋ ਗਏ। ਪਰ ਫਿਰ ਵੀ ਬੇਨਤੀ ਹੈ ਕਿ ਇੱਥੇ ਸਾਡੇ ਆਪਣੇ ਪੰਜਾਬੀਆਂ ਨੂੰ ਮੌਕਾ ਮਿਲੇ ਕੰਮ ਕਰਨ ਦਾ, ਇਹਨਾਂ ਦੀ ਜਿੰਨੇ ਵੀ ਹੌਸਲਾ ਵਧਾਈ ਸਕੇ ਤੁਸੀਂ ਕਰ ਸਕੋ। ਬਹੁਤ ਬਹੁਤ thank you ਸਾਰਿਆਂ ਦਾ ਜੀ, ਔਰ ਸਾਰੀ ਸੰਗਤ ਦਾ ਜਿਹੜੇ ਇੱਥੇ ਪਹੁੰਚੇ, ਵਿਸ਼ੇਸ਼ ਤੌਰ 'ਤੇ ਸੂਰੀ ਸਾਹਿਬ ਤੁਹਾਡਾ, ਜਲਵਾਹਾ ਸਾਹਿਬ ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਦੇਖੋ, ਤੁਸੀਂ ਗਰੰਟੀ ਲੈ ਲਈ ਨਾ, ਮਾਂ ਮਾਂ ਦੋ ਵਾਰ ਮਾਂ ਹੁੰਦੀ ਹੈ, ਮਾਮੇ ਦਾ ਪਿਆਰ ਜ਼ਿਆਦਾ ਹੁੰਦਾ,
ਬਿਲਕੁਲ ਜਿੱਤਾ ਸੂਰੀ ਸਾਹਿਬ, ਬਿਲਕੁਲ ਬਿਲਕੁਲ ਬਿਲਕੁਲ
ਸਹੀ ਗੱਲ, ਹਾਂ,
ਮਾਮਾ ਦੋ ਵਾਰ ਮਾਮਾ।
ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ, ਬਿਲਕੁਲ ਬਿਲਕੁਲ।
ਵੱਡਾ ਲਫ਼ਜ਼ ਆ, ਵੱਡਾ ਲਫ਼ਜ਼।
ਬਈ ਜੇਬ ਚੋਂ ਪੈਸੇ ਕੱਢਣ ਨੂੰ ਵੱਧ ਟਾਈਮ ਲੱਗ ਗਿਆ ਹੋਣਾ, ਲੇਕਿਨ ਪੇਮੈਂਟ ਜਿਹੜੀ ਆ ਉਹ ਤੋਂ ਛੇਤੀ ਹੋ ਗਈ।
ਬਿਲਕੁਲ ਸਰ, ਬਿਲਕੁਲ ਬਿਲਕੁਲ ਡਨ ਹੈ ਜੀ।
ਹੋ ਗਈ ਜੀ ਪੇਮੈਂਟ ਜਿਹੜਾ 1000 ਰੁਪਏ ਦੇ ਕੇ।
ਸਕਸੈਸਫੁਲ ਦਾ ਮੈਸੇਜ ਵੀ ਆ ਗਿਆ, ਉਹਨਾਂ ਨੂੰ ਵੀ ਚਲਾ ਗਿਆ ਜੀ, ਰਿਸਿਪਟ ਨੰਬਰ ਵੀ ਆ ਗਿਆ ਜੀ।
ਸਰਵਿਸ ਪੂਰੀ ਫਾਸਟ ਹੈ ਸੂਰੀ ਸਾਹਿਬ।
ਜੀ। ਦੇਖੋ, ਤੁਸੀਂ ਬੜੀ ਚੰਗੀ ਗੱਲ ਕਹੀ ਮਾਮਾ ਜੀ, ਆਪਣੇ ਜਿਹੜੇ ਨੌਜਵਾਨ ਆ ਬਾਹਰ ਜਾ ਰਹੇ, ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ, ਜਿਹੜੇ ਇੱਦਾਂ ਸ਼ੁਰੂਆਤ ਕਰਦੇ ਆ ਸਾਨੂੰ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ, ਉਹਨਾਂ ਨਾਲ ਖੜਨਾ ਚਾਹੀਦਾ, ਮੌਕਾ ਦੇਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਮਿਲਦਾ, ਬਿਲਕੁਲ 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 ਜੀ, ਕਿਉਂਕਿ ਐਫਰਟ ਕਰਦਾ ਉਹ ਸਾਥ ਸਪੋਰਟ ਕਰੋ ਜਿੰਨੀ ਵੀ ਹੋ ਸਕਦੀ ਆ, ਉਹ ਤੋਂ ਜ਼ਿਆਦਾ ਬੈਟਰ ਹੈ ਜੀ। ਤੇ ਇਹ ਤੋਂ ਪਰੇ ਕੁਛ ਨਹੀਂ ਹੈਗਾ, ਕਿਉਂਕਿ ਜੇ ਇਹਦੇ ਕਰਕੇ ਆਪਾਂ ਬਾਕੀਆਂ ਨੂੰ ਹੌਸਲਾ ਮਿਲੂਗਾ ਵੀ ਹਾਂ ਉਹਨੇ ਕੰਮ ਸ਼ੁਰੂ ਕੀਤਾ। ਕੰਮ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਕੰਮ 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 ਹੀ ਹੈ। ਛੋਟੇ ਕੰਮ ਤੋਂ ਹੀ ਵੱਡਾ ਕੰਮ ਸ਼ੁਰੂ ਹੁੰਦਾ। ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ ਤੇ ਉਹ ਗਾਂਹ ਤੇ ਗਾਂਹ ਉਹਦਾ ਐਫਰਟ ਕਦੇ ਨਾ ਕਦੇ ਮਿਲ ਜਾਂਦਾ। ਇੱਕ ਬੰਦਾ ਰੇਹੜੀ ਤੋਂ ਸ਼ੁਰੂ ਕਰਦਾ ਕੰਮ, ਲੇਕਿਨ ਉਹ ਕਿਤੇ ਨਾ ਕਿਤੇ ਤੁਸੀਂ ਦੇਖਦੇ ਹੁੰਦੇ ਆ ਵੀ ਕਿਤੇ ਨਾ ਕਿਤੇ ਉਹ ਉਚਾਈਆਂ 'ਤੇ ਪਹੁੰਚ ਜਾਂਦਾ। ਇਹ ਚੀਜ਼ਾਂ ਜ਼ਰੂਰੀ ਆ, ਕੰਮ ਸ਼ੁਰੂਆਤ ਕਰੋ, ਚਾਹੇ ਛੋਟਾ ਚਾਹੇ ਵੱਡਾ, ਕਿਤੇ ਵੀ ਉਹ ਸ਼ੁਰੂਆਤ ਕਰੋ, ਬੰਦਾ ਬਹੁਤ ਆਕਾਸ਼ 'ਤੇ ਪਹੁੰਚ ਜਾਂਦਾ। ਛੋਟੇ ਕੰਮ ਤੋਂ ਹੀ ਵੱਡਾ ਕੰਮ ਆ। ਪਰਮਾਤਮਾ ਇੱਦਾਂ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ। ਬਸ ਸਾਥ ਦਿਓ ਤੁਸੀਂ ਸਾਰਾ ਮੀਡੀਆ ਵੀ ਤੇ ਜਿੰਨੇ ਵੀ ਸਾਥੀ ਆ ਆਏ ਆ ਸਾਡੇ, ਹਨਾ।
ਤੁਹਾਡੇ ਯਾਰ ਕਿ ਪਰਿਵਾਰਕ ਮੈਂਬਰ ਨਾਲ ਹੋਣ, ਪਰਿਵਾਰ ਹੋਵੇ।
ਹਾਂਜੀ
ਆਜੋ ਮਾਮਾ ਜੀ, ਆਜੋ।
ਆਓ ਤਾਂ ਸਹੀ, ਇਹ ਮੇਰੇ ਬੜੇ ਮਾਮਾ ਜੀ ਹੈ, ਇਹ ਤੋਂ ਸਭ ਤੋਂ ਆਓ।
ਦੇਖੋ, ਤੁਸੀਂ ਤਾਂ ਵੱਡੀ ਮਾਂ ਆ ਫਿਰ।
ਹਾਂਜੀ, ਬਿਲਕੁਲ
ਜੀ ਜੀ ਮਾਮਾ ਜੀ, ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਭਾਣਜਾ ਜਤਿੰਦਰ ਸਿੰਘ ਹੈ। ਕਾਫੀ ਚਿਰ ਤੋਂ ਇਹ ਮਤਲਬ ਮਿਹਨਤ ਕਰ ਰਿਹਾ, ਤਕਰੀਬਨ ਮੈਂ ਕਿਹਾ 10-15 ਸਾਲ ਤੋਂ ਮਿਹਨਤ ਕਰ ਰਿਹਾ ਅਤੇ ਅੱਜ ਮੌਕਾ ਪਰਮਾਤਮਾ ਨੇ ਦਿੱਤਾ ਔਰ ਇੱਥੇ ਵਧੀਆ ਇਹਨਾਂ ਨੇ ਅੱਜ ਦਫ਼ਤਰ ਖੋਲ੍ਹਿਆ ਆਪਣਾ। ਅਤੇ ਇਹੀ ਗੱਲ ਆ ਵੀ ਜੇ ਛੋਟੇ ਕੰਮਾਂ ਤੋਂ ਵੱਡੇ ਕੰਮ ਹੀ ਹੁੰਦੇ ਆ, ਬਾਹਰ ਜਾਣ ਦੀ ਲੋੜ ਨਹੀਂ। ਜੇ ਸਾਡੇ ਜੋ ਨੌਜਵਾਨ ਇੱਥੇ ਆ ਕੇ ਕੰਮ ਕਰਨ ਅਤੇ ਬਹੁਤ ਵਧੀਆ, ਇੱਥੋਂ ਤਰੱਕੀਆਂ ਪਰਮਾਤਮਾ ਦੇਵੇ ਅਤੇ ਤੁਸੀਂ ਇਹਨਾਂ ਦੇ ਪਰਮਾਤਮਾ ਇਹਨਾਂ ਦੇ ਤੰਦਰੁਸਤੀ ਰੱਖੇ ਔਰ ਕੰਮ ਇਹਨਾਂ ਦਾ ਚੱਲਦਾ ਰਹੇ ਵਧੀਆ। ਤੁਸੀਂ ਵੀ ਦੇਖੋ, ਮੇਨ ਰੋਡ 'ਤੇ, ਨਾਲੇ ਕਿਤੇ ਗਲੀ ਮੁਹੱਲੇ 'ਚ ਨਹੀਂ ਹੈਗਾ, ਬਿਲਕੁਲ ਮੇਨ ਰੋਡ 'ਤੇ। ਪਾਰਕਿੰਗ ਵੀ ਵਧੀਆ ਇੱਥੇ ਹੈਗੀ ਆ ਅਤੇ ਤੁਸੀਂ ਬਿਲਕੁਲ ਓਪੋਜਿਟ 'ਤੇ HDFC bank ਹੈ ਅਤੇ ਸਾਹਮਣੇ ਇਹਦਾ ਹੈਗਾ, ਲੋਕੇਸ਼ਨ ਬਹੁਤ ਵਧੀਆ ਆ।
ਹਾਂਜੀ ਜੀ
ਅਤੇ ਅਸੀਂ ਕਹਿੰਦੇ ਚਲੋ ਇਹ ਪਰਮਾਤਮਾ ਦੀ ਤੰਦਰੁਸਤੀ ਰੱਖੇ, ਤਰੱਕੀਆਂ ਬਖਸ਼ੇ, ਇਹ ਅਰਦਾਸ ਹੈ ਪਰਮਾਤਮਾ ਅੱਗੇ।
ਜੀ ਜੀ। ਦੇਖੋ, ਤੁਸੀਂ ਗੱਲ ਕੀ ਨਾ ਕਿ ਛੋਟਾ ਕੰਮ, ਨਾ ਕੱਦ ਵੱਡਾ ਨਾ ਪੱਦ ਵੱਡਾ, ਜਿਹੜਾ ਮੌਕੇ ਤੇ ਖੜ ਜਾਓ ਇਨਸਾਨ ਸਭ ਤੋਂ ਵੱਡਾ।
ਹਾਂਜੀ।
ਤੁਸੀਂ ਪਰਿਵਾਰਕ ਮੈਂਬਰ ਨਾਲ ਖੜੇ ਆ, ਤੁਸੀਂ ਸਭ ਤੋਂ ਵੱਡੇ ਆ ਔਰ ਵੀਰ ਨੇ ਮਿਹਨਤ ਕੀਤੀ ਹੈ, ਉਹ ਸਭ ਤੋਂ ਵੱਡੀ ਚੀਜ਼ ਹੈ।
ਬਿਲਕੁਲ ਜੀ ਜੀ,
ਤੰਦਰੁਸਤੀ ਰਵੇ, ਚੜ੍ਹਦੀ ਕਲਾ ਰਵੇ ਤੇ ਤੁਸੀਂ ਇਸੇ ਤਰੀਕਾ ਤਰੱਕੀ ਕਰੋ। ਬਹੁਤ ਬਹੁਤ ਸ਼ੁਕਰੀਆ।
Thank you sir, thank you sir.
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਸਰ, ਸਰ।